ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਵੀ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਪੈ ਜਾਂਦਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਬਾਈਆਂ ਦਾ ਵਪਾਰ ਲੈਣ ਦਾ ਕੰਮ ਆ। ਬਾਕੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਕੀ ਹੈ ਵੀਰ ਆਪਣਾ?
ਨਾਮ ਹਰਮੀਤ ਸਿੰਘ ਹੈ ਜੀ।
ਠੀਕ ਹੈ, ਪਰ ਵੀਰ ਆਪਣੇ ਘਰ ਆਉਣਾ ਤੇ ਐਡਰੈਸ ਕੀ ਹੈ ਜੀ ਆਪਣਾ?
ਆਪਣਾ ਜੀ ਬਾਂਦਰਾਂ ਦੇ ਰਾਹ ਤੇ ਘਰ ਹੈ ਜੀ, ਸੁਖਾਨੰਦ ਪਿੰਡ।
ਠੀਕ ਹੋ ਜੀ। ਤੇ ਬਾਈ ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਬਾਈ ਦਾ ਕੰਟੈਕਟ ਨੰਬਰ ਹੀ ਹੈ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਾਈ ਦੇ ਘਰ ਆ ਸਕਦੇ ਹੋ। ਤੇ ਬਾਈ ਜੋ ਆਪਾਂ ਪਹਿਲਾਂ ਵੀਡੀਓ ਪਾਈ ਸੀ, ਕਿਦਾਂ ਦਾ ਰਿਜ਼ਲਟ ਰਿਹਾ ਜੀ?
ਬਹੁਤ ਵਧੀਆ ਰਿਜ਼ਲਟ ਰਿਹਾ ਜੀ।
ਕਿੰਨੇ ਟਾਈਮ 'ਚ ਪਸ਼ੂ ਸੇਲ ਹੋ ਗਏ ਸੀ?
ਉਹ ਇੱਕ ਦੋ ਦਿਨਾਂ ਚ ਹੋ ਗਈ ਜੀ।
ਆਪਣੇ 7 ਪਸ਼ੂਆਂ ਦੀ ਵੀਡੀਓ ਪਾਈ ਸੀ ਨਾ ਬਾਈ ਆਪਾਂ?
ਹਾਂਜੀ ਹਾਂਜੀ, 7 ਪਸ਼ੂ।
ਠੀਕ ਹੈ ਜੀ। ਤੇ ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਅੱਜ ਹੀ ਦੋ ਨਗ ਆਪਣੇ ਕੋਲ ਜੀ।
ਠੀਕ ਹੈ ਜੀ। ਦੱਸੋ ਜੀ ਸਾਹਮਣੇ ਖੜੀ ਵੈੜ ਦੀ ਕੀ ਡਿਟੇਲ ਆ ਜੀ?
ਇਹ ਹੀ ਦੂਜਾ ਸੂਆ ਵੈੜ ਹੈ ਜੀ।
ਸੂਣਾ ਹੀ ਇਸ ਵਾਰੀ?
ਹਾਂਜੀ ਹਾਂਜੀ।
ਠੀਕ ਹੋ ਜੀ। ਕਿੰਨੇ ਦਿਨਾਂ ਦੀ ਕੱਚੀ ਹੈ ਜੀ?
ਇਹ ਜੀ 2-4 ਦਿਨ ਲਊਗੀ ਜੀ ਬਾਈ ਜੀ।
ਠੀਕ ਹੋ ਜੀ। ਤੇ ਕੀ ਦੁੱਧ ਦੀ ਕੰਪੈਸਿਟੀ ਹੈ ਵੀਰੇ ਇਹਦੀ?
ਦੁੱਧ 25 ਕਿਲੋ ਦੁੱਧ ਦੇ ਦੂਗੀ ਜੀ।
25 ਕੁ ਲੀਟਰ। ਤੇ ਸੱਜਰ ਨੇ ਕਿੰਨਾ ਕੁ ਦੁੱਧ ਪਾਇਆ ਤੁਹਾਡੇ ਅਕੋਰਡਿੰਗ?
ਬਾਈ 25 ਕਿਲੋ ਦੱਸਿਆ ਜੀ ਇੰਨਾ ਕੁ।
ਅੱਛਾ, ਮਾਲਕਾਂ ਦੇ ਮੁਤਾਬਿਕ।
ਹਾਂਜੀ, ਮਾਲਕਾਂ ਦੇ ਕਹਿਣ ਦੇ ਮੁਤਾਬਕ।
ਠੀਕ ਹੈ ਜੀ। ਦੱਸਣਾ ਚਾਹੁੰਦੇ ਆ ਬਾਈਆਂ ਦਾ ਵਪਾਰ ਲੈਣ ਦਾ ਕੰਮ ਆ। ਵੇਖ ਸਕਦੇ ਹੋ ਬਾਈ, ਬਾਡੀ ਬਣਤਰ ਦੀ ਚੰਗੀ ਆ, ਪਿੱਠ ਪੁੜੇ ਦੀ ਚੰਗੀ ਆ। ਕੱਢ ਲਓ ਵੀਰੇ ਬਾਹਰ। ਚੰਗੀ ਵੇਲ ਆ ਵੀਰੇ ਵੈੜ ਦੀ, ਚੰਗੀ ਭਰੀ ਹੋਈ ਆ। ਹਵਾਨਾ ਤੁਸੀਂ ਦੇਖ ਸਕਦੇ ਹੋ ਬਾਈ ਜੀ। 2-4 ਦਿਨਾਂ ਦੀ ਕੱਚੀ ਆ, ਕ੍ਰੋਸ ਬਰੀਡ ਦੀ ਆ ਵੀਰੇ। ਸੋਹਣਾ ਥਣ ਆ, ਥਣ ਬੰਨੇ ਦੀ ਚੰਗੀ ਆ। ਥੱਲੋਂ ਦੇਖ ਸਕਦੇ ਹੋ ਵੀਰੇ, ਬਹੁਤ ਸਾਫ਼ ਆ। ਬਾਈ ਜੀ ਕੀ ਡਿਮਾਂਡ ਕਰਦੇ ਜੀ ਆਪਾਂ ਜੀ?
ਇਹਦੀ ਜੀ 55,000 ਰੁਪਏ ਡਿਮਾਂਡ ਹੈ ਜੀ।
ਠੀਕ ਹੈ ਜੀ। ਮੌਕੇ ਤੇ ਮਾਣ ਤਾਨ ਹੋ ਜਾਊਗਾ ਜੀ?
ਹਾਂਜੀ, ਥੋੜਾ ਬਹੁਤ ਹੋ ਜੂਗਾ ਜੀ।
ਠੀਕ ਹੈ ਜੀ। ਅੱਗੇ ਆ ਜਾਓ ਜੀ, ਵੈੜ ਦੀ ਕੀ ਡਿਟੇਲ ਆ ਜੀ?
ਇਹ ਜੀ ਪਹਿਲਾ ਸੂਆ ਵੈੜ ਸੂਈ ਹੈ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ ਵੀਰੇ?
ਸੂਈ ਇਹ ਜੀ 4 ਦਿਨ ਹੋ ਗਏ ਸੂਈ ਨੂੰ ਜੀ।
ਤੇ ਮੂੰਹੋਂ ਕੀ ਦੰਦ ਵੀਰੇ ਇਹ?
ਮੂੰਹੋਂ ਜੀ 6 ਦੰਦ ਹੈ ਜੀ ਇਹ।
6 ਦੰਦ।
ਹਾਂਜੀ, ਮਗਰ ਇਹਦੀ ਵੱਛੀ ਹੈ ਜੀ।
ਠੀਕ ਹੈ ਜੀ। ਮਗਰ ਕੀ ਹੈ ਬਾਈ ਜੀ? ਬਾਈ ਆਹ ਵੱਛੀ ਹੈ, ਤੁਸੀਂ ਵੱਛੀ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ।
ਜੇਰ ਜੂਰ ਵਧੀਆ ਪਈ ਹੈ ਵੀ, ਆਪਣੇ ਕੋਲੇ ਸੂਈ ਹੈ ਇਹ।
ਆਪਣੇ ਘਰ ਹੀ ਸੂਈ ਹੈ ਜੀ?
ਹਾਂਜੀ ਹਾਂਜੀ, ਘਰ ਸੂਈ ਹੈ ਜੀ। ਜੇਰ ਜੂਰ ਵਧੀਆ ਪਈ, ਵੀਡੀਓ ਵੀ ਪਈ ਆਪਣੇ ਕੋਲੇ।
ਠੀਕ ਹੋ ਜੀ। ਸਾਰੀ ਮਤਲਬ ਜੇਰ ਜੂਰ ਦੀ ਆਪਣੀ ਗਾਰੰਟੀ ਆ, ਫੁੱਲ ਗਾਰੰਟੀ ਆ।
ਹਾਂਜੀ ਹਾਂਜੀ ਹਾਂਜੀ, ਵਧੀਆ ਜੀ।
ਵੱਛੀ ਦੇਖ ਸਕਦੇ ਹੋ ਵੀਰੇ, ਬਹੁਤ ਜ਼ਿਆਦਾ ਸ਼ਾਨਦਾਰ ਆ।
ਉਹ ਸੀਲ ਠੰਡੀ ਪੂਰੀ ਹੈ।
ਕੀ ਦੁੱਧ ਦੀ ਕੰਪੈਸਿਟੀ ਵੀਰੇ ਇਹਦੀ?
ਦੁੱਧ ਬਾਈ ਜੀ 9 ਕਿਲੋ ਆ।
9 ਲੀਟਰ ਦੁੱਧ ਤਿਆਰ ਆ ਬਾਈ ਇਸ ਟਾਈਮ?
ਹਾਂਜੀ ਹਾਂਜੀ, 9 ਕਿਲੋ ਬੋਲਾ ਤਿਆਰ ਆ ਜੀ।
ਠੀਕ ਹੋ ਜੀ। ਤੇ ਦੁੱਧ ਕਿੰਨਾ ਕੱਢ ਸਕਦੀ ਜੀ?
ਹਾਂਜੀ, ਤੇ 12-13 ਕਿਲੋ ਦੁੱਧ ਦੇ ਦੂ ਜੀ।
ਕੱਢ ਲਓ ਵੀਰੇ ਬਾਹਰ ਇਹਨੂੰ, ਵੇਖ ਸਕਦੇ ਕ੍ਰੋਸ ਬਰੀਡ ਦੀ ਇਹ ਵੈੜ ਆ ਵੀਰੇ, ਦੇਖ ਸਕਦੇ ਹੋ। ਵਜਨ ਥੋੜੀ ਹਲਕੀ ਆ।
ਸੀਲ ਠੰਡੀ ਪੂਰੀ ਹੈ ਜੀ, ਚੋਣ ਚਾਣ ਨੂੰ ਜਮਾ ਵਾਲਾ ਉਹ ਨਹੀਂ ਕਰਦੀ।
ਠੀਕ ਹੋ ਜੀ। ਚਲੋ ਦੇਖ ਸਕਦੇ ਹੋ ਵੀਰੇ, ਚੰਗਾ ਤੋਰਾ, ਮੂੰਹ ਮੱਥਾ ਤੁਹਾਡੇ ਸਾਹਮਣੇ ਹੀ ਆ। ਹਵਾਨਾ ਤੁਸੀਂ ਦੇਖ ਸਕਦੇ ਹੋ ਬਾਈ ਜੀ।
12-13 ਲੀਟਰ ਦੁੱਧ ਦੀ ਕੰਪੈਸਿਟੀ ਹੈਗੀ ਆ। ਮਗਰ ਬਾਈ ਜੀ ਆਹ ਵੱਛੀ ਹੈ ਇਹਦੀ, ਵੱਛੀ ਵੇਖ ਸਕਦੇ ਹੋ ਬਾਈ ਜੀ ਤੁਸੀਂ, ਸ਼ਾਨਦਾਰ ਆ ਵੱਛੀ। ਜੋ ਵੀ ਭਰਾ ਵੈੜ ਲੈਣ ਆਵੇ ਤੇ ਪੂਰੀ ਤਸੱਲੀ ਕਰਕੇ ਫੇਰ ਲੈ ਕੇ ਜਾਵੇ ਵੀਰੇ ਵੈੜ। ਥਣਾਂ ਦੀ ਕੁਆਲਿਟੀ ਤੇ ਚੈੱਕ ਕਰ ਸਕਦੇ ਹੋ ਬਾਈ, ਸ਼ਾਨਦਾਰ ਆ। ਤੇ ਬਾਈ ਜੀ ਕੀ ਡਿਮਾਂਡ ਕਰਦੇ ਜੀ ਆਪਣੀ?
ਇਹਦਾ ਜੀ 28,000 ਹੈ ਡਿਮਾਂਡ ਜੀ।
ਠੀਕ ਹੋਈ, ਮੌਕੇ ਤੇ ਮਾਨਤਾਨ ਹੋ ਜਾਊਗਾ ਜੀ?
ਹਾਂ, ਬਸ ਥੋੜਾ ਘਣਾ ਹੋਊਗਾ ਜੀ।
ਠੀਕ ਹੋਈ ਵੀਰੇ, ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
98774 ਜੀ।
ਹਾਂਜੀ।
32784।
ਇੱਕ ਵਾਰ ਫੇਰ ਬੋਲ ਦਿਓ ਜੀ।
98774।
ਹਾਂਜੀ।
32784।
ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਦੋਨਾਂ ਵੈੜਾਂ ਵਿੱਚੋਂ ਕੋਈ ਵੈੜ ਚੰਗੀ ਲੱਗਦੀ ਹੈ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।